Waheguru ji ਕਾ Khalsa, waheguru ਜੀ ਕੀ ਫਤਿਹ।
ਰਾਗੁ ਬਿਹਾਗੜਾ ਮਹੱਲਾ ਪੰਜਵਾਂ। ਇਸ ਪਾਵਨ ਸ਼ਬਦ ਵਿੱਚ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ waheguru ਦੇ ਮਿਲਾਪ ਦੇ ਸਾਧਨ ਕਥਨ ਕਰਦੇ ਹਨ ਅਤੇ ਜਿਸ ਪ੍ਰਕਾਰ ਇੱਕ ਪਟਰਾਣੀ ਹੋਰਨਾਂ ਸਖੀਆਂ ਤਾਈਂ ਆਪਣੇ ਰਾਜੇ ਦੇ ਗੁਣ ਪ੍ਰਗਟ ਕਰਕੇ ਦੱਸਦੀ ਹੈ, ਇਉਂ ਸਤਿਗੁਰੂ ਜੀ ਸੰਤ ਰੂਪ ਪਟਰਾਣੀ ਹੋ ਕੇ ਜਗਿਆਸੂ ਰੂਪ ਸਖੀਆਂ ਦੇ ਤਾਈਂ ਰਾਜਾਨ ਰਾਜ waheguru ਦੇ ਸਰੂਪ ਲੱਖਣ ਸੁਭਾਅ ਤੇ ਮਿਲਾਪ ਹੋਣ ਤੋਂ ਧੰਨਵਾਦ ਦੇ ਬਚਨ ਕਥਨ ਕਰਦੇ ਹੋਏ ਫਰਮਾਉਂਦੇ ਆ। ਅਤਿ ਪ੍ਰੀਤਮ ਮਨ ਮੋਹਨਾ ਘਟ ਸੋਹਨਾ ਪ੍ਰਾਨ ਆਧਾਰਾ RAM। ਹੇ ਜਗਿਆਸੂ ਜਨੋ, ਉਹ RAM ਪਰਮੇਸ਼ਰ ਅਤਿਅੰਤ ਹੀ ਪ੍ਰੀਤਮ ਪਿਆਰਾ ਪਰਮ ਪ੍ਰੇਮ ਦਾ ਅਸਪਦ ਰੂਪ ਹੈ, ਮਨਾਂ ਨੂੰ ਮੋਹ ਲੈਣ ਵਾਲਾ ਹੈ, ਆਪਣੇ ਸਰੂਪ ਵਿੱਚ ਮੋਹਿਤ ਕਰਕੇ ਪਦਾਰਥਾਂ ਦੇ ਮੋਹ ਤੋਂ ਰਹਿਤ ਕਰਨ ਵਾਲਾ ਹੈ ਅਤੇ ਸਭ ਘਟਾਂ ਹਿਰਦਿਆਂ ਵਿੱਚ ਸ਼ੋਭਨੀਕ ਹੈ ਤੇ ਸਭ ਦੇ ਪ੍ਰਾਣਾਂ ਦਾ ਆਧਾਰਾ ਆਸਰਾ ਹੈ। ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ ਅਪਰ ਅਪਾਰਾ RAM। ਹੇ ਮੇਰੇ ਲਾਲ ਪਿਆਰੇ ਦਇਆਲ ਦਇਆ ਦੇ ਘਰ ਗੋਪਾਲ ਪਰਮੇਸ਼ਰ ਦੀ ਸੋਭਾ ਵਡਿਆਈ ਬਹੁਤ ਸੁੰਦਰ ਸੋਹਣੀ ਹੈ। ਫਿਰ ਉਸ ਰਾਮ ਦੀ ਸੋਭਾ ਉਰੇ ਜੋ ਪ੍ਰਕਿਰਤੀ ਹੈ ਉਸ ਦੇ ਅਪਾਰਾ ਪਾਰਾਵਾਰ ਤੋਂ ਰਹਿਤ ਹੈ, ਅਪਰ ਅਪਾਰਾ ਬੇਅੰਤ ਤੋਂ ਬੇਅੰਤ ਹੈ। ਗੋਪਾਲ ਦਇਆਲ ਗੋਬਿੰਦ ਲਾਲਨ ਮਿਲੋ ਕੰਤ ਨਿਮਾਣੀਆਂ। ਹੇ ਗੋਪਾਲ ਗੋ ਪ੍ਰਿਥਵੀ ਇੰਦਰੀਆਂ ਦੀ ਬਿਰਤੀਆਂ ਦੇ ਪਾਲ ਪਾਲਕ ਦਇਆਲ ਦਇਆ ਦੇ ਆਲ ਘਰ ਲਾਲਨ ਪਿਆਰੇ ਗੋਬਿੰਦ ਪਰਮੇਸ਼ਰ, ਸਾਨੂੰ ਨਿਮਾਣੀਆਂ ਗਰੀਬਣੀਆਂ ਨੂੰ ਕੰਤ ਪਤੀ ਰੂਪ ਹੋ ਕਰਕੇ ਮਿਲਣਾ ਕਰੋ। ਨੈਣ ਤਰਸਨ ਦਰਸ ਪਰਸਨ ਨਹਿ ਨੀਂਦ ਰੈਣ ਵਿਹਾਣੀਆਂ। ਹੇ ਮਹਾਰਾਜ ਜੀ, ਤੁਹਾਡੇ ਦਰਸ਼ਨਾਂ ਨੂੰ ਪਰਸਨ ਛੂਹਣ ਭਾਵ ਵੇਖਣ ਲਈ ਸਾਡੇ ਸੱਜੇ ਖੱਬੇ ਪ੍ਰਤੱਖ ਨੇਤਰ ਮਨ ਬੁੱਧ ਰੂਪੀ ਜਾਂ ਵਿਵੇਕ ਵੈਰਾਗ ਰੂਪੀ ਨੇਤਰ ਤਰਸ ਰਹੇ ਆ। ਨਾ ਹੀ ਨੀਂਦ ਆਉਂਦੀ ਆ, ਨਾ ਹੀ ਰੈਣ ਰਾਤ ਵਿਹਾਣੀਆਂ ਬੀਤਣ ਵਿੱਚ ਆਉਂਦੀ। ਸਾਡੇ ਮਨ ਬੁੱਧ ਰੂਪੀ ਨੇਤਰਾਂ ਵਿੱਚ ਸ਼ਾਂਤੀ ਰੂਪ ਨੀਂਦ ਨਹੀਂ ਆਉਂਦੀ ਤੇ ਵਿਛੋੜੇ ਦੀ ਅਵਸਥਾ ਰੂਪੀ ਰਾਤ ਵੀ ਗੁਜ਼ਰਦੀ ਨਹੀਂ ਹੈ। ਗਿਆਨ ਅੰਜਨ ਨਾਮ ਬਿੰਜਨ ਭਏ ਸਗਲ ਸੀਗਾਰਾ। ਹੇ ਮਹਾਰਾਜ ਜੀ, ਤੁਸੀਂ ਮਨ ਬੁੱਧ ਰੂਪੀ ਨੇਤਰਾਂ ਵਿੱਚ ਗਿਆਨ ਰੂਪੀ ਸੁਰਮਾ ਪਾਉਣ ਵਾਲੇ ਹੋ ਅਤੇ ਨਾਮ ਰੂਪੀ ਬਿੰਜਨ ਭੋਜਨ ਛਕਾਉਣ ਵਾਲੇ ਹੋ। ਸਾਡੇ ਸਾਧਨਾ ਰੂਪ ਸਾਰੇ ਸੀਗਾਰਾ ਸ਼ਿੰਗਾਰ ਵੀ ਹੋ ਗਏ।
ਨਾਨਕ ਪਇੰਪੈ ਸੰਤ ਜੰਪੈ ਮੇਲ ਕੰਤ ਹਮਾਰਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਹੇ ਮਹਾਰਾਜ, ਅਸੀਂ ਪਇੰਪੈ ਬੇਨਤੀ ਪੂਰਵਕ ਕਹਿੰਦੇ ਹਾਂ ਕਿ ਜਿਵੇਂ ਤੇਰੇ ਸਰੂਪ ਨੂੰ ਸ਼ਾਂਤ ਆਤਮਾ ਮਹਾਤਮਾ ਜਨ ਜੰਪੈ ਹੁੰਦਾ ਜਪਦੇ ਆ, ਇਉਂ ਅਸੀਂ ਵੀ ਸੰਤਾਂ ਦੁਆਰਾ ਤੇਰੇ ਸਰੂਪ ਨੂੰ ਜਾਣੀਏ। ਹੇ ਕੰਤ ਪਤੀ ਪਰਮੇਸ਼ਰ, ਸਾਡਾ ਮਿਲਾਪ ਤੇਰੇ ਨਾਲ ਹੋ ਜਾਵੇ। ਸਤਿਗੁਰੂ ਜੀ ਕਥਨ ਕਰਦੇ ਆ ਕਿ ਸੰਤ ਜਨਾਂ ਨੂੰ ਬੇਨਤੀ ਪੂਰਵਕ ਜੰਪੈ ਕਹਿਣਾ ਕਰੋ, ਤੁਸੀਂ ਸਾਡਾ ਪਤੀ ਪਰਮੇਸ਼ਰ ਮਿਲਾ ਦਿਓ। ਲਾਖ ਉਲਾਹਨੇ ਮੋਹਿ ਹਰ ਜਬ ਲਗ ਨਹਿ ਮਿਲੈ RAM। ਜਦੋਂ ਤੱਕ RAM ਰਮਿਆ ਆ ਪਰਮੇਸ਼ਰ ਨਹੀਂ ਮਿਲਦਾ, ਓਨਾ ਚਿਰ ਮੈਨੂੰ ਲੱਖਾਂ ਹੀ ਉਲਾਹਨੇ ਹੁੰਦਾ ਉਲਾਂਭੇ ਮਿਲਦੇ ਆ। ਜੈਸਾ ਕਿ ਜਿਹ ਕੁਲ ਪੂਤ ਨਾ ਗਿਆਨ ਵਿਚਾਰੀ, ਵਿਧਵਾ ਕਸ ਨਾ ਭਈ ਮਹਿਤਾਰੀ। ਜਿਹ ਨਰ RAM ਭਗਤ ਨਹਿ ਸਾਧੀ, ਜਨਮਤ ਕਸ ਨਾ ਮੋਹ ਅਪਰਾਧੀ ਰਹਾਉ। ਪਾਤਸ਼ਾਹ ਫਰਮਾਉਂਦੇ ਆ, ਜਿਨ ਹਰ ਹਿਰਦੈ ਨਾਮ ਨਾ ਬਸਿਓ, ਤਿਨ ਮਾਤ ਕੀਜੈ ਹਰ ਬਾਂਝਾ। ਤਿਨ ਸੁੰਨੀ ਦੇਹ ਫਿਰਹਿ ਬਿਨ ਨਾਵੈ, ਓਏ ਖਪ ਖਪ ਮੋਏ ਕਰਾਂਝਾ। ਸਤਿਗੁਰੂ ਫਰਮਾਉਂਦੇ ਆ, ਜਿਸ ਕੁੱਖ ਦੇ ਵਿੱਚ ਕੋਈ ਭਗਤ ਸੂਰਮਾ ਦਾਨੀ ਨਹੀਂ ਨਾ ਪੈਦਾ ਹੋਇਆ, ਤੇ ਉਹ ਕੁੱਖ ਬਾਂਝ ਰਹਿ ਜਾਂਦੀ। ਭਾਵ ਉਹਦੀ ਜਿਹੜੀ ਮਾਂ ਸੀ ਉਹ ਵਿਧਵਾ ਕਿਉਂ ਨਾ ਹੋ ਗਈ, ਐਸਾ ਬੱਚਾ ਜੰਮਣ ਤੋਂ ਪਹਿਲਾਂ ਹੀ। ਸਤਿਗੁਰੂ ਕਹਿੰਦੇ ਜੋ ਨਾਮ ਨਹੀਂ ਜਪਦਾ। ਮਿਲਨ ਕੋ ਕਰੋ ਉਪਾਵ ਕਿਛ ਹਮਾਰਾ ਨਹਿ ਚੱਲੈ RAM। ਮੈਂ ਆਪਣੀ ਵੱਲੋਂ ਮਿਲਣ ਨੂੰ ਉਪਾਅ ਯਤਨ ਤਾਂ ਬਹੁਤ ਕਰਦੀ ਹਾਂ, ਪਰ ਹੇ RAM ਪ੍ਰਭੂ, ਸਾਡਾ ਕੁਝ ਵੀ ਕੀਤਾ ਹੋਇਆ ਉਪਾਅ ਨਹੀਂ ਚੱਲਦਾ, ਭਾਵ ਸਫਲ ਨਹੀਂ ਹੁੰਦਾ, ਕਿਉਂਕਿ ਕਾਮਾਂ ਦੇ ਇੱਕ ਵਿਕਾਰ ਸਾਧਨਾ ਨੂੰ ਪਰਪੱਕ ਨਹੀਂ ਹੋਣ ਦਿੰਦੇ। ਚੱਲ ਚਿੱਤ ਬਿਤ ਅਨਿਤ ਪ੍ਰਿਯ ਬਿਨ ਕਵਨ ਵਿਧੀ ਨ ਧੀਜੀਐ। ਪ੍ਰਿਯ ਹੁੰਦਾ ਪਤੀ ਪਰਮੇਸ਼ਰ ਦੀ ਪ੍ਰਾਪਤੀ ਤੋਂ ਬਗੈਰ ਮੇਰਾ ਚਿੱਤ ਮਨ ਅਨਿੱਤ ਝੂਠੇ ਪਦਾਰਥਾਂ ਤੇ ਬਿੱਤ ਧਨ ਦੀ ਇੱਛਾ ਕਰਕੇ ਚੱਲ ਕਹੀਏ ਚਲਾਏਮਾਨ ਭਾਵ ਚੰਚਲ ਹੋ ਰਿਹਾ, ਤੇ ਕਿਸ ਵਿਧੀ ਤਰੀਕੇ ਨਾਲ ਮਨ ਨੂੰ ਧੀਜੀਐ ਧੀਰਜਤਾ ਨਹੀਂ ਪਕੜਦਾ ਏ। ਖਾਨ ਪਾਨ ਸੀਗਾਰ ਬਿਰਥੇ ਹਰ ਕੰਤ ਬਿਨ ਕਿਉ ਜੀਜੀਐ। ਪਤੀ ਦੀ ਪ੍ਰਾਪਤੀ ਤੋਂ ਬਿਨਾਂ ਹੋਰ ਪਦਾਰਥਾਂ ਦਾ ਖਾਣਾ ਤੇ ਰਸਾਂ ਆਦਿਕਾਂ ਦਾ ਪੀਣਾ ਅਤੇ ਸੀਗਾਰ ਸ਼ਿੰਗਾਰ ਕੀਤੇ ਹੋਏ ਸਾਧਨਾ ਰੂਪੀ ਸ਼ਿੰਗਾਰ ਸਭ ਵਿਅਰਥ ਹੀ ਆ। ਉਸ ਕੰਤ ਪਤੀ ਪਰਮੇਸ਼ਰ ਦੀ ਪ੍ਰਾਪਤੀ ਤੋਂ ਬਗੈਰ ਕਿਵੇਂ ਜੀਜੀਐ, ਕਿਵੇਂ ਜਿਉਂਦੇ ਹੋਈਏ।
ਆਸਾ ਪਿਆਸੀ ਰੈਨ ਦਿਨੀਅਰ ਰਹਿ ਨ ਸਕੀਐ ਇਕ ਤਿਲੈ। ਪਤੀ ਪਰਮੇਸ਼ਰ ਦੇ ਦਰਸ਼ਨਾਂ ਦੀ ਆਸਾ ਕਰਕੇ ਰੈਨ ਰਾਤ, ਦਿਨੀਅਰ ਦਿਨ ਸਾਡੇ ਚਿੱਤ ਦੀ ਬਿਰਤੀ ਤਿਹਾਈ ਆ, ਪਿਆਸੀ ਆ, ਇੱਕ ਤਿਲ ਮਾਤਰ ਵੀ ਰਹਿ ਨਹੀਂ ਸਕਦੀ। ਨਾਨਕ ਪਇੰਪੈ ਸੰਤ ਦਾਸੀ ਤਉ ਪ੍ਰਸਾਦ ਮੇਰਾ ਪਿਰ ਮਿਲੈ। ਸਤਿਗੁਰੂ ਸਾਹਿਬ ਜੀ ਬੇਨਤੀ ਪੂਰਵਕ ਕਥਨ ਕਰਦੇ ਆ ਕਿ ਸ਼ਾਂਤ ਚਿੱਤ ਮਹਾਤਮਾ ਜਨੋ, ਮੈਂ ਤੁਹਾਡੀ ਦਾਸੀ ਹਾਂ, ਤੁਹਾਡੀ ਪ੍ਰਸਾਦ ਕਿਰਪਾ ਕਰਕੇ ਹੀ ਸਾਡਾ ਪਿਰ ਪਤੀ ਪਰਮੇਸ਼ਰ ਮੈਨੂੰ ਮਿਲ ਸਕਦਾ। ਸੇਜ ਏਕ ਪ੍ਰਿਉ ਸੰਗ ਦਰਸ ਨ ਪਾਈਐ RAM। ਇਹ ਅਚਰਜ ਗੱਲ ਹੈ ਕਿ ਅੰਤঃਕਰਨ ਰੂਪੀ ਸੇਜਾ ਵੀ ਇੱਕੋ ਹੈ ਅਤੇ ਪ੍ਰਿਯ ਪਤੀ ਪਰਮੇਸ਼ਰ ਵੀ ਉਸ ਉੱਪਰ ਮੇਰੇ ਨਾਲ ਹੈ, ਪਰ ਫਿਰ ਵੀ ਪਤੀ RAM ਪਰਮੇਸ਼ਰ ਦਾ ਦਰਸ਼ਨ ਨਹੀਂ ਪ੍ਰਾਪਤ ਹੁੰਦਾ। ਅਵਗਨ ਮੋਹਿ ਅਨੇਕ ਕਤ ਮਹਿਲ ਬੁਲਾਈਐ RAM। ਮੇਰੇ ਵਿੱਚ ਹੀ ਅਨੇਕ ਬੇਅੰਤ ਔਗਣ ਹਨ, ਫਿਰ RAM ਪ੍ਰਭੂ ਕਿਵੇਂ ਆਪਣੇ ਮਹਿਲ ਸਰੂਪ ਵਿੱਚ ਮੈਨੂੰ ਬੁਲਾਵੇਗਾ? ਅਰਥਾਤ ਜਿਵੇਂ ਕੋਈ ਪਟਰਾਣੀ ਗੋਲਿਆਂ ਨਾਲ ਗੱਲਾਂ ਬਾਤਾਂ ਕਰਨ ਵਿੱਚ ਮਸਤ ਹੋਵੇ ਤੇ ਪਾਤਸ਼ਾਹ ਸੇਜਾ ਦੇ ਉੱਪਰ ਆ ਕੇ ਬੈਠਾ ਹੋਵੇ, ਤਦ ਉਹ ਰਾਜਾ ਉਸ ਪਟਰਾਣੀ ਨੂੰ ਗੋਲਿਆਂ ਵਿੱਚ ਪਰਚੀ ਜਾਣ ਕਰਕੇ ਆਪਣੀ ਸੇਵਾ ਦੇ ਲਾਇਕ ਨਾ ਸਮਝ ਕੇ ਉਸ ਨੂੰ ਛੱਡ ਦਿੰਦਾ ਹੈ। ਨਿਰਗੁਣ ਨਿਮਾਣੀ ਅਨਾਥ ਮੇ ਬਿਨਵੈ, ਮਿਲਹੁ ਪ੍ਰਭ ਕਿਰਪਾ ਨਿਧੇ। ਹੇ ਮਹਾਰਾਜ, ਮੈਂ ਸਤ ਸੰਤੋਖ ਆਦਿ ਗੁਣਾਂ ਤੋਂ ਹੀਣੀ, ਭਗਤੀ ਰੂਪੀ ਨਿਮਾਣੀ ਮਾਣ ਤੋਂ ਰਹਿਤ ਅਤੇ ਸੰਤੋਖ ਰੂਪੀ ਪਿਤਾ ਤੇ ਖਿਮਾ ਰੂਪੀ ਮਾਤਾ ਤੋਂ ਰਹਿਤ ਯਤੀਮ ਬਿਨਵੈ ਬੇਨਤੀ ਕਰਦੀ ਹਾਂ ਕਿ ਹੇ ਕਿਰਪਾ ਮਿਹਰ ਦੇ ਨਿਧੇ ਸਮੁੰਦਰ ਖਜ਼ਾਨੇ ਪ੍ਰਭੂ waheguru ਜੀ, ਮੈਨੂੰ ਮਿਲਣਾ ਕਰੋ। ਭਰਮ ਭੀਤ ਖੋਈਐ ਸਹਿਜ ਸੋਈਐ, ਪ੍ਰਭ ਪਲਕ ਪੇਖਤ ਨਵ ਨਿਧੇ। ਹੇ ਨਵ ਨਿਧੇ ਨੌ ਨਿਧਾਂ ਰੂਪ ਪਰਮੇਸ਼ਰ, ਤੁਸੀਂ ਮੇਰੇ ਅੰਦਰੋਂ ਭਰਮ ਭਰਮ ਰੂਪੀ ਭੀਤ ਕੰਧ ਨਾਸ ਕਰ ਦੇਵੋ, ਢਾਹ ਦੇਵੋ ਅਤੇ ਪਲਕ ਅੱਖ ਦੇ ਖੋਲਣ ਤੇ ਮੀਟਣ ਜਿੰਨੇ ਸਮੇਂ ਭਾਵ ਥੋੜਾ ਕੁ ਚਿਰ ਵਿੱਚ ਮੇਰੇ ਵੱਲ ਵੇਖੋ, ਤਦ ਮੈਂ ਸੁਤੇ ਸਿੱਧ ਸੁਖ ਸਰੂਪ ਵਿੱਚ ਸੌਂ ਜਾਵਾਂਗੀ। ਗ੍ਰਿਹ ਗ੍ਰਿਹ ਲਾਲ ਆਵੈ ਮਹਿਲ ਪਾਵੈ, ਮਿਲ ਸੰਗ ਮੰਗਲ ਗਾਈਐ। ਜਦੋਂ ਮੇਰੇ ਹਿਰਦੇ ਰੂਪੀ ਘਰ ਵਿੱਚ ਲਾਲ ਪਿਆਰਾ ਪਤੀ ਪਰਮੇਸ਼ਰ ਆ ਜਾਵੇ, ਤਦ ਮੈਂ ਉਸ ਦੇ ਮਹਿਲ ਸਰੂਪ ਤੁਰੀਆ ਪਦ ਰੂਪੀ ਮਹਿਲ ਨੂੰ ਪਾ ਲਵਾਂਗੀ ਅਤੇ ਜਗਿਆਸੂ ਮਹਾਤਮਾ ਦੇ ਸਾਥ ਮਿਲ ਕੇ ਜਾਂ ਪਰਮਾਣ ਵਿਪਰਜੇ ਆਦਿ ਬਿਰਤੀਆਂ ਨਾਲ ਮਿਲ ਕੇ ਪਤੀ ਪਰਮੇਸ਼ਰ ਦੇ ਮੰਗਲਾਚਾਰ ਗਾਉਣਾ ਕਰਾਂਗੀ।
ਨਾਨਕ ਪਇੰਪੈ ਸੰਤ ਸਰਣੀ ਮੋਹਿ ਦਰਸ ਦਿਖਾਈਐ। ਸਤਿਗੁਰੂ ਸਾਹਿਬ ਜੀ ਪਇੰਪੈ ਕਹੀਏ ਬੇਨਤੀ ਪੂਰਵਕ ਕਥਨ ਕਰਦੇ ਆ ਕਿ ਹੇ ਸੰਤ ਆਤਮਾ ਮਹਾਤਮਾ ਜਨੋ, ਅਸੀਂ ਤੁਹਾਡੀ ਸ਼ਰਨ ਵਿੱਚ ਆਏ ਹਾਂ, ਤੁਸੀਂ ਮੇਰੇ ਤਾਈਂ ਪਰਮੇਸ਼ਰ ਦਾ ਦਰਸ਼ਨ ਦਿਖਾਉਣਾ ਕਰੋ। ਸੰਤਨ ਕੈ ਪ੍ਰਸਾਦ ਹਰ ਹਰ ਪਾਇਆ RAM। ਸੰਤਨ ਮਹਾਤਮਾ ਜਨਾਂ ਦੇ ਪ੍ਰਸਾਦ ਕਿਰਪਾਲੂ ਹੋਣ ਕਰਕੇ ਹਰੇਕ ਨੂੰ ਹਰੇ ਭਰੇ ਕਰਨ ਵਾਲੇ RAM ਪਰਮੇਸ਼ਰ ਨੂੰ ਪਾਉਣਾ ਕੀਤਾ ਹੈ। ਇਛ ਪੁੰਨੀ ਮਨ ਸਾਂਤ ਤਪਤ ਬੁਝਾਇਆ RAM। RAM ਪਰਮੇਸ਼ਰ ਨੇ ਸਭ ਇੱਛਾਵਾਂ ਪੂਰੀਆਂ ਕਰ ਦਿੱਤੀਆਂ ਤੇ ਮਨ ਹਿਰਦੇ ਵਿੱਚੋਂ ਵਾਸ਼ਨਾਵਾਂ ਦਾ ਨਾਸ਼ ਕਰਕੇ ਸ਼ਾਂਤੀ ਬਖਸ਼ ਦਿੱਤੀ ਅਤੇ ਵਿਛੋੜੇ ਦੀ ਤਪਸ਼ ਨੂੰ ਬੁਝਾ ਦਿੱਤਾ। ਸਫਲਾ ਸੋ ਦਿਨਸ ਰੈਣੇ ਸੁਹਾਵੀ ਅਨੰਦ ਮੰਗਲ ਰਸ ਘਨਾ। ਉਹ ਅਪਰੋਖ ਗਿਆਨ ਦੀ ਪ੍ਰਾਪਤੀ ਵਾਲਾ ਦਿਨ ਵੀ ਸਫਲਾ ਹੈ, ਉਹ ਜਗਿਆਸਾ ਵਾਲੀ ਅਵਸਥਾ ਰੂਪੀ ਰਾਤ ਵੀ ਸ਼ੋਭਨੀਕ ਆ। ਫਿਰ ਸੁਖ ਸਰੂਪ ਦੀ ਪ੍ਰਾਪਤੀ ਤੇ ਮੰਗਲਾਚਾਰ ਗਾਉਣ ਕਰਕੇ ਘਣਾ ਕਹੀਏ ਬਹੁਤਾ ਰਸ ਆਨੰਦ ਪ੍ਰਾਪਤ ਹੋਇਆ ਹੈ। ਪ੍ਰਗਟੇ ਗੋਪਾਲ ਗੋਬਿੰਦ ਲਾਲਨ ਕਵਨ ਰਸਨਾ ਗੁਣ ਭਨਾ। ਜਦੋਂ ਗੋਪਾਲ ਪ੍ਰਿਥਵੀ ਦੇ ਪਾਲਕ ਲਾਲਨ ਪਿਆਰੇ ਗੋਬਿੰਦ ਪਰਮੇਸ਼ਰ ਜੀ ਪ੍ਰਗਟੇ ਪ੍ਰਤੱਖ ਹੋਏ, ਹੁਣ ਮੈਂ ਜੀਭਾ ਕਰਕੇ ਉਸ ਦੇ ਕਿਹੜੇ ਕਿਹੜੇ ਗੁਣ ਭਨਾ ਉਚਾਰਨ ਕਰਾਂ। ਭਾਵ ਉਸ ਪ੍ਰਭੂ ਦੇ ਗੁਣ ਤਾਂ ਬੇਅੰਤ ਆ, ਮੇਰੀ ਰਸਨਾ ਇੱਕ ਹੈ। ਭਰਮ ਲੋਭ ਮੋਹ ਵਿਕਾਰ ਥਾਕੇ ਮਿਲ ਸਖੀ ਮੰਗਲ ਗਾਇਆ। ਸਰੂਪ ਦਾ ਭਰਮ, ਪਦਾਰਥਾਂ ਦਾ ਲੋਭ ਲਾਲਚ, ਸਰੀਰਾਂ ਦਾ ਮੋਹ ਤੇ ਕਾਮ ਕ੍ਰੋਧ ਆਦਿ ਵਿਕਾਰ ਸਭ ਥੱਕ ਗਏ, ਭਾਵ ਮਗਰੋਂ ਲਹਿ ਗਏ ਹਨ ਤੇ ਮਹਾਤਮਾ ਰੂਪੀ ਸਹੇਲੀਆਂ ਨਾਲ ਮਿਲ ਕੇ ਮੰਗਲ ਖੁਸ਼ੀ ਦੇ ਗੀਤ ਮੰਗਲਾਚਾਰ ਗਾਉਣਾ ਕੀਤੇ ਆ। ਨਾਨਕ ਪਇੰਪੈ ਸੰਤ ਜੰਪੈ ਜਿਨ ਹਰ ਹਰ ਸੰਜੋਗ ਮਿਲਾਇਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਅਸੀਂ ਪਇੰਪੈ ਬੇਨਤੀ ਪੂਰਵਕ ਕਥਨ ਕਰਦੇ ਹਾਂ ਕਿ ਹੇ ਮਹਾਰਾਜ, ਤੇਰੇ ਸਰੂਪ ਨੂੰ ਉਹੀ ਸ਼ਾਂਤਚਿੱਤ ਮਹਾਤਮਾ ਜਨ ਜੰਪੈ ਜਪਦੇ ਆ, ਜਿਨ੍ਹਾਂ ਨੇ ਸਾਨੂੰ ਤੇਰੇ ਹਰੀ ਨਾਮ ਨਾਲ ਜੋੜ ਕੇ ਤੇਰੇ ਸਰੂਪ ਦੇ ਨਾਲ ਮਿਲਾਉਣਾ ਕੀਤਾ ਹੈ। ਬਿਹਾਗੜਾ ਮਹੱਲਾ ਪੰਜਵਾ। ਕਰ ਕਿਰਪਾ ਗੁਰ ਪਾਰ ਬ੍ਰਹਮ ਪੂਰੇ ਅਨਦਿਨ ਨਾਮ ਵਖਾਣਾ RAM। ਹੇ ਪਾਰ ਬ੍ਰਹਮ ਪਰਮੇਸ਼ਰ ਸਰੂਪ ਪੂਰਨ ਸਤਿਗੁਰੂ ਸਾਹਿਬ ਜੀ, ਤੁਸੀਂ ਸਾਡੇ ਉੱਪਰ ਇਹ ਕਿਰਪਾ ਮਿਹਰ ਕਰੋ, ਅਸੀਂ ਰਾਤ ਦਿਨ ਰਮੇ ਹੋਏ ਪ੍ਰਭੂ ਦਾ RAM ਨਾਮ ਵਖਾਣਾ ਕਥਨ ਭਾਵ ਉਚਾਰਨ ਕਰਦੇ ਰਹੀਏ, ਜਪਦੇ ਰਹੀਏ। ਅੰਮ੍ਰਿਤ ਬਾਣੀ ਉਚਰਾ ਹਰ ਜਸ ਮਿੱਠਾ ਲਾਗੈ ਤੇਰਾ ਭਾਣਾ RAM।
ਅੰਮ੍ਰਿਤ ਰੂਪ ਅਮਰ ਕਰਨ ਵਾਲੀ ਤੁਹਾਡੀ ਬਾਣੀ ਹਰੀ ਦਾ ਜਸ ਕੀਰਤਨ ਉਚਾਰਨ ਕਰਦਾ ਰਹਾਂ ਅਤੇ ਹੇ RAM, ਸਾਨੂੰ ਤੁਹਾਡਾ ਭਾਣਾ ਹੁਕਮ ਮਿੱਠਾ ਲੱਗਦਾ ਰਹੇ। ਕਰ ਦਇਆ ਮਇਆ ਗੋਪਾਲ ਗੋਬਿੰਦ ਕੋਇ ਨਾਹੀ ਤੁਝ ਬਿਨਾ। ਹੇ ਗੋਪਾਲ, ਪ੍ਰਿਥਵੀ ਦੇ ਰਹਿਣ ਵਾਲੇ ਜੀਵਾਂ ਦੇ ਪਾਲਕ, ਦਿਆਲਤਾ ਦੇ ਸਰੂਪ ਗੋਬਿੰਦ ਪਰਮੇਸ਼ਰ, ਸਾਡੇ ਉੱਪਰ ਆਪਣੀ ਮਾਇਆ ਕਿਰਪਾ ਕਰੋ, ਕਿਉਂਕਿ ਤੁਹਾਡੇ ਤੋਂ ਬਗੈਰ ਸਾਡਾ ਹੋਰ ਕੋਈ ਨਹੀਂ ਹੈ। ਸਮਰੱਥ ਅਗੱਥ ਅਪਾਰ ਪੂਰਨ ਜੀਉ ਤਨ ਧਨ ਤੁਮ ਮਨਾ। ਹੇ ਸਰਬ ਸ਼ਕਤੀਵਾਨ, ਅਗੱਥ ਕਥਨ ਤੋਂ ਰਹਿਤ, ਅਪਾਰ ਪਾਰਾਵਾਰ ਤੋਂ ਰਹਿਤ, ਪੂਰਨ ਵਿਆਪਕ ਪਰਮੇਸ਼ਰ, ਸਾਡੀ ਜ਼ਿੰਦਗੀ, ਸਾਡਾ ਤਨ ਸਰੀਰ, ਧਨ ਦੌਲਤ ਅਤੇ ਮਨਾ, ਇਹ ਮਨ ਸਭ ਤੁਮ ਕਹੀਏ ਤੁਮਾਰਾ, ਤੁਹਾਡਾ ਹੀ ਹੈ। ਮੂਰਖ ਮੁਗਧ ਅਨਾਥ ਚੰਚਲ ਬਲਹੀਨ ਨੀਚ ਅਜਾਣਾ। ਹੇ ਮਹਾਰਾਜ ਜੀ, ਪਰ ਮੈਂ ਸਤ ਸ਼ਾਸਤਰ ਦੀ ਗਿਆਤ ਤੋਂ ਰਹਿਤ ਮੂਰਖ ਮੂੜ ਹਾਂ, ਪਰਮਾਰਥ ਵੱਲੋਂ ਮੁਗਧ ਬੇਸਮਝ ਹਾਂ, ਸ਼ੁਭ ਗੁਣਾ ਰੂਪੀ ਪਰਿਵਾਰ ਤੋਂ ਰਹਿਤ ਅਨਾਥ ਯਤੀਮ ਹਾਂ ਤੇ ਮਨ ਚੰਚਲਤਾਈ ਵਾਲਾ ਭਾਵ ਸਥਿਤ ਰਹਿਣ ਵਾਲਾ ਨਹੀਂ ਹੈ। ਵਿਵੇਕ ਰੂਪੀ ਬਲਹੀਨ ਜ਼ੋਰ ਤੋਂ ਹੀਣਾ ਤੇ ਨੀਚ ਨੀਵੇਂ ਕਰਮ ਕਰਨ ਵਾਲਾ ਅਤੇ ਅਪਰੋਖ ਗਿਆਨ ਤੋਂ ਖਾਲੀ ਅਣਜਾਣ ਹਾਂ। ਬਿਨਵੰਤ ਨਾਨਕ ਸਰਣ ਤੇਰੀ ਰਖ ਲੇਹੁ ਆਵਣ ਜਾਣਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ ਬੇਨਤੀ ਕਰਦੇ ਹਾਂ ਕਿ ਹੇ ਮਹਾਰਾਜ, ਅਸੀਂ ਤੇਰੀ ਸਰਣ ਓਟ ਵਿੱਚ ਆਏ ਹਾਂ, ਸਾਨੂੰ ਆਵਣ ਜਾਣਾ, ਆਉਣ ਜਾਣ, ਜੰਮਣ ਮਰਨ ਤੋਂ ਰੱਖ ਲਵੋ। ਸਾਧਹਿ ਸਰਣੀ ਪਾਈਐ ਹਰ ਜੀਉ, ਗੁਣ ਗਾਵਹਿ ਹਰ ਨੀਤਾ RAM। ਹੇ ਹਰੀ ਜੀਓ, ਸਾਡੇ ਤਾਈਂ ਆਪਣੇ ਸਾਧ ਜਨਾਂ ਦੀ ਸ਼ਰਨ ਭਾਵ ਸਾਧ ਸੰਗਤ ਵਿੱਚ ਪਾਉਣਾ ਕਰੋ, ਤਾਂ ਜੋ ਅਸੀਂ ਰਮੇ ਹੋਏ ਪ੍ਰਭੂ ਦੇ ਗੁਣਾਂ ਨੂੰ ਨੀਤਾ ਨਿਤਾ ਪ੍ਰਤੀ ਹੀ ਗਾਉਣਾ ਕਰੀਏ। ਧੂਰ ਭਗਤਨ ਕੀ ਮਨ ਤਨ ਲੱਗੋ ਹਰ ਜੀਉ, ਸਭ ਪਤਿਤ ਪੁਨੀਤਾ RAM। ਹੇ ਹਰੀ ਜੀਓ, ਤੇਰੇ ਭਗਤ ਜਨਾਂ ਦੀ ਚਰਨ ਧੂੜੀ ਮੇਰੇ ਮਨ ਹਿਰਦੇ ਤੇ ਤਨ ਸਰੀਰ ਨੂੰ ਆ ਕੇ ਲੱਗੇ। ਜਿਸ ਰਾਮ ਦੇ ਪਿਆਰੇ ਸਾਧ ਜਨਾਂ ਦੀ ਚਰਨੀ ਧੂੜੀ ਪਤਿਤ ਪਾਪੀ ਪੁਰਸ਼ ਵੀ ਪੁਨੀਤਾ ਪਵਿੱਤਰ ਹੋ ਜਾਂਦੇ ਆ। ਪਤਿਤਾ ਪੁਨੀਤਾ ਹੋਹਿ ਤਿਨ ਸੰਗ ਜਿਨ ਬਿਧਾਤਾ ਪਾਇਆ। ਉਹਨਾਂ ਸੰਤ ਜਨਾਂ ਦੇ ਸਾਥ ਮਿਲ ਕੇ, ਸਾਧ ਸੰਗਤ ਕਰਕੇ ਪਾਪੀ ਪੁਰਸ਼ ਵੀ ਪਵਿੱਤਰ ਹੋ ਜਾਂਦੇ ਆ, ਜਿਨ੍ਹਾਂ ਨੇ ਵਿਧਾਤਾ ਫਲਬਰ ਦਾਤੇ ਪਰਮੇਸ਼ਰ ਨੂੰ ਪਾਉਣਾ ਕੀਤਾ ਹੈ।
ਨਾਮ ਰਾਤੇ ਜੀਅ ਦਾਤੇ ਨਿਤ ਦੇਹ ਚੜ੍ਹੈ ਸਵਾਇਆ। ਹੇ ਜੀਅ ਜੀਵਨ ਮੁਕਤੀ ਦਾ ਦਾਤੇ, ਦਾਨ ਦੇਣ ਵਾਲੇ, ਜੋ ਤੇਰੇ ਨਾਮ ਵਿੱਚ ਰਤੇ ਹੋਏ ਆ, ਜੋ ਪਰਮੇਸ਼ਰ ਦੇ ਨਾਮ ਵਿੱਚ ਰੰਗੇ ਹੋਏ ਆ, ਉਹ ਜੀ ਦਾਨ ਦੇ ਦਾਤੇ ਹੁੰਦੇ ਆ ਅਤੇ ਉਹਨਾਂ ਦਾ ਨਿਤਾ ਪ੍ਰਤੀ ਦਿੱਤਾ ਹੋਇਆ ਦਾਨ ਚੜ੍ਹੈ ਸਵਾਇਆ, ਵੱਧਦਾ ਹੀ ਰਹਿੰਦਾ ਵਾ। ਰਿੱਧ ਸਿੱਧ ਨਵ ਨਿੱਧ ਰਿੱਧ ਸਿੱਧ ਨਵ ਨਿੱਧ ਹਰ ਜਪ ਜਿਨੀ ਆਤਮ ਜੀਤਾ। ਹਾਂ, ਜਿਨ੍ਹਾਂ ਗੁਰਮੁਖਾਂ ਨੇ ਹਰੀ ਨਾਮ ਜਪ ਕੇ ਆਪਣੇ ਮਨ ਨੂੰ ਜਿੱਤ ਲਿਆ, ਉਹਨਾਂ ਕੋਲ ਰਿੱਧੀਆਂ ਸਿੱਧੀਆਂ ਤੇ ਨੌ ਨਿੱਧੀਆਂ ਆਪਣੇ ਆਪ ਆ ਜਾਂਦੀਆਂ, ਉਹਨਾਂ ਦੇ ਪਿੱਛੇ ਪਿੱਛੇ ਤੁਰੀਆਂ ਫਿਰਦੀਆਂ। ਮਹਾਰਾਜ ਗੁਰੂ ਅਮਰਦਾਸ ਮਹਾਰਾਜ ਜੀ ਦਾ ਵੀ ਸ਼ਬਦ ਹੈ ਨਾ ਕਿ ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰਹਿ, ਜੋ ਹਰ ਹਿਰਦੈ ਸਦਾ ਵਸਾਏ। ਜੋ ਹਰੀ ਨੂੰ, waheguru ਨੂੰ ਹਿਰਦੇ 'ਚ ਵਸਾਉਂਦਾ, ਉਹਦੇ ਪਿੱਛੇ ਲੱਗੀਆਂ ਫਿਰਦੀਆਂ। ਬਿਨਵੰਤ ਨਾਨਕ ਵਡ ਭਾਗ ਪਾਈਐ ਸਾਧ ਸਾਜਨ ਮੀਤਾ। ਸਤਿਗੁਰੂ ਜੀ ਬੇਨਤੀ ਪੂਰਵਕ ਕਥਨ ਕਰਦੇ ਆ ਕਿ ਵੈਰਾਗ, ਵਿਵੇਕ, ਖੜ ਸੰਪਤੀ ਤੇ ਮੋਖ ਵਾਲੇ ਸੱਜਣ, ਸਰਵਣ ਮੰਨਣ ਤੇ ਨਿਧਿਆਸਣ ਵਾਲੇ ਮੀਤਾ ਮਿੱਤਰ, ਮਨ ਦੇ ਸੱਜਣ ਤੇ ਬਾਣੀ ਕਰਕੇ ਮਿੱਤਰ, ਸਾਧ ਸ੍ਰੇਸ਼ਟ ਮਹਾਤਮਾ ਜਨਾਂ ਦਾ ਸੰਗ ਵੱਡਿਆਂ ਭਾਗਾਂ ਕਰਕੇ ਪਾਈਦਾ। ਜਿਨੀ ਸੱਚ ਵਣੰਜਿਆ ਹਰ ਜੀਉ ਸੇ ਪੂਰੇ ਸਾਹਾ ਰਾਮ। ਹੇ ਹਰੀ ਜੀਓ, ਜਿਨ੍ਹਾਂ ਨੇ ਗੁਰਾਂ ਦੁਆਰਾ ਸੱਚੇ ਨਾਮ ਨੂੰ ਮਨ ਤੇ ਤਨ ਤੇ ਧਨ ਦੇ ਕੇ ਵਣੰਜਿਆ, ਖਰੀਦਣਾ ਕੀਤਾ, ਉਹ RAM ਪ੍ਰਭੂ ਦੀ ਦ੍ਰਿਸ਼ਟੀ ਵਿੱਚ ਪੂਰਨ ਸਾਹਾ ਸ਼ਾਹੂਕਾਰ ਆ। ਬਹੁਤ ਖਜ਼ਾਨਾ ਤਿਨ ਪਹਿ ਹਰ ਜੀਉ ਹਰ ਕੀਰਤਨ ਲਾਹਾ RAM। ਹੇ ਹਰੀ ਜੀ, ਤਿੰਨ ਕਹੀਏ ਉਹਨਾਂ ਪਾਸ ਨਾਮ ਗਿਆਨ ਆਦਿ ਸ਼ੁਭ ਗੁਣਾਂ ਦਾ ਬਹੁਤ ਬੇਅੰਤ ਖਜ਼ਾਨਾ ਭੰਡਾਰ ਹੈ, ਜੋ RAM ਰਮੇ ਹੋਏ ਹਰੀ ਦਾ ਕੀਰਤਨ ਜਸ ਦਾ ਲਾਭ ਖੱਟਦੇ ਆ। ਕਾਮ ਕ੍ਰੋਧ ਨ ਲੋਭ ਵਿਆਪੈ ਜੋ ਜਨ ਪ੍ਰਭ ਸਿਉ ਰਾਤਿਆ। ਉਸ ਨੂੰ ਕਾਮ, ਮਥਨ, ਵਿਕਾਰ ਦ੍ਰਿਸ਼ਟੀ, ਕ੍ਰੋਧ, ਗੁੱਸਾ ਤੇ ਲੋਭ ਲਾਲਚ ਆਦਿ ਵਿਕਾਰ ਨਹੀਂ ਵਿਆਪਦੇ, ਨਹੀਂ ਲੱਗਦੇ, ਜਿਹੜਾ ਜਨ ਪੁਰਸ਼ ਪ੍ਰਭੂ ਪਰਮੇਸ਼ਰ ਦੇ ਪ੍ਰੇਮ ਸਾਥ ਨਾਲ ਰੰਗਿਆ ਤਦਾ ਕਰ ਹੋਇਆ। ਏਕ ਜਾਣੈ ਏਕ ਮਾਨੈ RAM ਕੈ ਰੰਗ ਮਾਤਿਆ। ਜੋ ਪੁਰਸ਼ ਪਰਮੇਸ਼ਰ ਦੇ ਰੰਗ ਪ੍ਰੇਮ ਵਿੱਚ ਮਾਤਿਆ ਮਸਤ ਹੋਇਆ, ਉਹ ਇੱਕ ਸਰੂਪ ਨੂੰ ਹੀ ਸਾਰੇ ਵਿਆਪਕ ਜਾਣਦਾ ਅਤੇ ਇੱਕੋ ਨੂੰ ਹਿਰਦੇ ਵਿੱਚ ਜਾਣ ਕੇ ਮੰਨਦਾ। ਲਗ ਸੰਤ ਚਰਣੀ ਪੜੇ ਸਰਣੀ ਮਨ ਤਿਨਾ ਓ ਮਾਹਾ। ਜਿਹੜੇ ਪੁਰਸ਼ ਮਹਾਤਮਾ ਜਨਾਂ ਦੇ ਚਰਨਾਂ ਵਿੱਚ ਲੱਗ ਕੇ ਪਰਮੇਸ਼ਰ ਦੀ ਸ਼ਰਣੀ ਓਟ ਵਿੱਚ ਪਏ ਆ, ਉਹਨਾਂ ਦੇ ਹਿਰਦੇ ਵਿੱਚ waheguru ਦੇ ਮਿਲਣ ਦਾ ਉਹ ਮਾਹਾ ਉਤਸ਼ਾਹ ਬਣਿਆ ਰਹਿੰਦਾ।
ਬਿਨਵੰਤ ਨਾਨਕ ਜਿਨ ਨਾਮ ਪੱਲੇ ਸੇਈ ਸੱਚੇ ਸਾਹਾ। ਸਤਿਗੁਰੂ ਜੀ ਕਿਰਪਾ ਕਰਕੇ ਕਥਨ ਕਰਦੇ ਆ ਕਿ ਜਿਨ੍ਹਾਂ ਦੇ ਮਨ ਬੁੱਧ ਰੂਪੀ ਪੱਲੇ ਵਿੱਚ ਪਰਮੇਸ਼ਰ ਦਾ ਨਾਮ ਦਾ ਪ੍ਰਕਾਸ਼ ਆ, ਉਹੀ ਅਸਲੀ ਸੱਚੇ ਸ਼ਾਹੂਕਾਰ ਆ। ਨਾਨਕ ਸੋਈ ਸਿਮਰੀਐ ਹਰ ਜੀਉ, ਜਾ ਕੀ ਕਲ ਧਾਰੀ RAM। ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਆ ਕਿ ਉਹ ਹਰੀ ਵਾਹਿਗੁਰੂ ਜੀ ਨੂੰ ਸਿਮਰਨਾ ਕਰੀਏ ਜਿਸ RAM ਪਰਮੇਸ਼ਰ ਦੀ ਚੇਤਨ ਸੱਤਾ ਰੂਪ ਕਲ ਸ਼ਕਤੀ ਨੇ ਸਾਰੀ ਸ੍ਰਿਸ਼ਟੀ ਧਾਰਨ ਕਰੀ ਭਾਵ ਸੰਭਾਲੀ ਹੋਈ ਆ। ਗੁਰਮੁਖ ਮਨਹੁ ਨ ਵੀਸਰੈ ਹਰ ਜੀਉ, ਕਰਤਾ ਪੁਰਖ ਮੁਰਾਰੀ RAM। ਜੋ ਸਾਰੀ ਸ੍ਰਿਸ਼ਟੀ ਦਾ ਕਰਤਾ ਰਚਣਹਾਰ, ਸਾਰੇ ਥਾਈਂ ਪੁਰਖ ਪੂਰਨ, ਮੁਰਾਰੀ ਮੁਰ ਆਦਿ ਦੈਂਤਾਂ ਦਾ ਨਾਸ਼ ਕਰਨ ਵਾਲਾ ਰਾਮ ਪਰਮੇਸ਼ਰ ਆ, ਉਹ ਹਰ ਜੀਉ ਗੁਰਮੁਖ ਜਨਾਂ ਦੇ ਮਨ ਵਿੱਚੋਂ ਕਦੇ ਵੀ ਨਹੀਂ ਭੁੱਲਦਾ। ਦੂਖ ਰੋਗ ਨ ਭਉ ਵਿਆਪੈ, ਜਿਨੀ ਹਰ ਹਰ ਧਿਆਇਆ। ਜਿਨ੍ਹਾਂ ਨੇ ਹਰੇ ਭਰੇ ਕਰਨ ਵਾਲੇ ਹਰ ਹਰੀ ਨੂੰ ਇੱਕ ਚਿੱਤ ਹੋ ਕੇ ਧਿਆਉਣਾ ਕੀਤਾ ਵਾ, ਉਹਨਾਂ ਨੂੰ ਜੰਮਣ ਮਰਨ ਦਾ ਦੂਖ ਦੁੱਖ, ਹਉਮੈ ਆਦਿ ਦਾ ਰੋਗ ਤੇ ਕਿਸੇ ਪ੍ਰਕਾਰ ਦਾ ਭਉ ਡਰ ਨਹੀਂ ਵਿਆਪਦਾ ਲੱਗਦਾ। ਸੰਤ ਪ੍ਰਸਾਦ ਤਰੇ ਭਵਜਲ, ਪੂਰਬ ਲਿਖਿਆ ਪਾਇਆ। ਉਹ ਸ਼ਾਂਤ ਚਿੱਤ ਮਹਾਤਮਾ ਜਨਾਂ ਦੀ ਪ੍ਰਸਾਦ ਕਿਰਪਾ ਕਰਕੇ ਭੈ ਦਾਇਕ ਸੰਸਾਰ ਸਮੁੰਦਰ ਤੋਂ ਤਰ ਜਾਂਦੇ ਆ, ਜਿਨ੍ਹਾਂ ਨੇ ਪਿਛਲੇ ਲਿਖੇ ਹੋਏ ਨਿਸ਼ਕਾਮ ਕਰਮਾਂ ਕਰਕੇ ਵਾਹਿਗੁਰੂ ਹਰੀ ਨੂੰ ਪਾਉਣਾ ਕੀਤਾ ਹੈ। ਵੱਜੀ ਵਧਾਈ ਮਨ ਸਾਂਤ ਆਈ, ਮਿਲਿਆ ਪੁਰਖ ਅਪਾਰੀ। ਉਹਨਾਂ ਦੇ ਜਸ ਰੂਪ ਵਧਾਈ ਖੁਸ਼ੀਆਂ ਵੱਜੀ ਪ੍ਰਗਟ ਹੋ ਗਈਆਂ ਹਨ ਤੇ ਮਨ ਹਿਰਦੇ ਅੰਦਰ ਸ਼ਾਂਤੀ ਆ ਗਈ ਹੈ ਅਤੇ ਅਪਾਰੀ ਪਾਰਾਵਾਰ ਤੋਂ ਰਹਿਤ ਵਿਆਪਕ ਪਰਮੇਸ਼ਰ ਉਹਨਾਂ ਨੂੰ ਮਿਲ ਪਿਆ ਹੈ। ਬਿਨਵੰਤ ਨਾਨਕ ਸਿਮਰ ਹਰ ਹਰ, ਇਛ ਪੁੰਨੀ ਹਮਾਰੀ। ਸਤਿਗੁਰੂ ਜੀ ਬੇਨਤੀ ਪੂਰਵਕ ਕਥਨ ਕਰ ਰਹੇ ਆ ਕਿ ਉਸ ਹਰੇ ਭਰੇ ਕਰਨ ਵਾਲੇ ਹਰ ਹਰੀ ਦੇ ਅੰਮ੍ਰਿਤ ਨਾਮ ਨੂੰ ਸਿਮਰ ਯਾਦ ਕਰਕੇ, ਭਾਵ ਉਸ ਦਾ ਸਿਮਰਨ ਕਰਕੇ, ਹਮਾਰੀ ਕਹੀਏ ਸਾਡੀ ਸਭ ਇੱਛਾ ਪੂਰੀ ਹੋ ਗਈ ਹੈ। ਵਾਹਿਗੁਰੂ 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 Waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।